ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਆ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਤੇ ਅੱਜ ਆਪਾਂ ਮਿੱਤਰੋ ਤੁਹਾਨੂੰ ਕਰਦੇ ਆ ਮਤਲਬ ਕਿ ਕੁਝ ਕੁ ਗੱਲਾਂ, ਠੀਕ ਆ। ਤੇ ਆਪਣੀ ਖੜੀ defender, ਆਪਾਂ ਨੇਮ ਰੱਖਿਆ ਸੀ ਨਾ defender, ਮੈਂ ਕਿਹਾ ਚਾਲੂ ਕਰ ਦਈਏ ਨਾ ਇਹ ਵੀ। ਤੇ ਮੈਂ ਕਿਹਾ ਕੀ ਫਿਰ ਮੁੜ ਕੇ ਕੀ ਫਾਇਦਾ, ਐਵੇਂ ਹੋਰ ਕਿਸੇ ਨੇ ਰੱਖ ਲੈਣਾ, ਜੇ ਰੱਖਿਆ ਹੋਵੇ ਕੋਈ ਚੱਕਰ ਨਹੀਂ। ਹੁਣ ਆਪਾਂ ਜਿਹੜਾ ਰੱਖ ਲਿਆ ਤੇ ਰੱਖ ਲਿਆ। ਤੇ ਇਹਦੇ ਸੈੱਟ ਵੀ ਬੈਠੂਗਾ, ਕਿਉਂਕਿ ਉਹ ਨੰਬਰ ਪਲੇਟ 'ਤੇ ਜਿਵੇਂ ਆਹ ਅਕਸ਼ਰ ਇੰਗਲਿਸ਼ ਦੇ ਹੈ ਨਾ, EICHER, ਜਵਾਕਾਂ ਵਾਂਗੂ। ਤੇ ਵੀ ਇੱਥੇ ਵਧੀਆ ਸੋਹਣਾ ਲੱਗੂ, ਡੀ ਤੋਂ defender ਸ਼ੁਰੂ ਕੀਤਾ ਨਾ ਪਲੇਟ ਨੰਬਰ 'ਤੇ ਵੀ ਵਧੀਆ ਲੱਗੂਗਾ ਨਾ। ਤੇ ਮੈਂ ਤਾਂ ਕਰਕੇ ਰੱਖਤਾ ਆਪਾਂ ਇਹਦਾ ਨਾਂ defender. ਤੇ ਠੀਕ ਆ, ਵਧੀਆ ਲੱਗਦਾ। ਤੇ ਬਾਕੀ ਯਾਰ ਵੀਡੀਓ ਬਣ ਨਹੀਂ ਰਹੀਆਂ, ਨਜ਼ਰ ਲੱਗ ਰਹੀ ਹੈ, ਠੀਕ ਹੈ। ਤੇ ਦਿਮਾਗ 'ਚ ਵੀ ਕੁਛ ਆ ਨਹੀਂ ਰਹੀ, ਕੋਈ ਪਤਾ ਨਹੀਂ। ਅੱਗੇ ਤਾਂ ਯਾਰ ਆਪਾਂ ਰੱਖਦੇ ਜਮਾਂ ਵੀਡੀਓ, ਹੁਣ ਖਾਲੀ ਹੋ ਗਿਆ ਮੋਬਾਇਲ। ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਕੇਰਾਂ ਤੁਸੀਂ ਐਂ ਡੰਗਾ ਲਾ ਲਓ, ਠੀਕ ਹੈ, ਜਿਵੇਂ ਵੀ ਆਪਣਾ ਲਹਿੰਦਾ ਤੇ ਵੀਡੀਓ ਲਿਆਉਣੇ ਆ ਕੋਈ ਤਕੜੀਆਂ ਜਿਹੀਆਂ। ਇਹ ਗੱਡੀ ਚੱਲਦੀ ਨਹੀਂ, ਇਹ ਹੁਣ ਕਰਨਾ ਪਊ ਟੂਣਾ ਟੱਪਾ ਤੇ ਕਰਾਂਗੇ ਛੇਤੀ ਆਪਾਂ, ਲਾਈ ਅਰਜੀ ਕਿਸੇ ਕੋਲੇ ਤੇ ਵੀ ਵੀਡੀਓ ਬਣੀ ਜਾਣ, ਕੋਈ ਰੁਕਾਵਟ ਨਾ ਆਵੇ ਨਾ। ਤੇ ਹੱਸਣ ਵਾਲੇ ਹੋਰ ਹੱਸੋ, ਕਿਉਂਕਿ ਕਮਾਲ ਹੋ ਰਿਹਾ ਹੈ ਨਾ। ਤੁਹਾਡੇ ਨਾਲ ਤਾਂਹੀਓ ਮੈਂ ਗੱਲਾਂ ਕਰ ਰਿਹਾ ਹੱਸ ਕੇ, ਨਾਲੇ ਆਪ ਦਾ ਹਾਸਾ ਆਉਂਦਾ। ਤੇ ਕੋਈ ਗੱਲ ਨਹੀਂ ਯਾਰ, ਜਿਹਨੇ ਹੱਸਣਾ ਹੱਸੋ, ਕੋਈ ਚੱਕਰ ਨਹੀਂ, ਛੇੜਨਾ ਜਿਵੇਂ ਕਹਿਣਾ ਕਹੋ, ਮੈਨੂੰ ਕੋਈ ਪਰਵਾਹ ਨਹੀਂ, ਆਪਾਂ ਨੂੰ ਨਾ ਸੀ ਤੇ ਨਾ ਹੈ। ਤੇ ਬਾਕੀ ਤੁਹਾਨੂੰ ਦੱਸ ਰਹੇ ਹਾਂ ਵੀ ਆਪਾਂ ਕਰਦੇ ਹਾਂ ਮਿੱਤਰੋ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਲਿਆ ਰਹੇ ਹਾਂ, ਠੀਕ ਹੈ, ਕਿਉਂਕਿ ਆਪਣਾ ਨਵਾਂ ਪ੍ਰੋਜੈਕਟ ਹੀ ਹੁੰਦਾ ਹਰੇਕ ਹੀ। ਤੇ ਆਪਾਂ ਕਰਨਾ ਕੰਮ ਅਲਟਰਨੇਟਰ ਦਾ ਥੋੜ੍ਹਾ ਜਿਹਾ ਕਰਾਂਗੇ, ਠੀਕ ਹੈ, ਵੇਖਣਾ ਕੀ ਹਿਸਾਬ ਕਿਤਾਬ, ਸੜ ਸੁੜ ਤਾਂ ਨਹੀਂ ਗਿਆ। ਤੇ ਬਾਕੀ ਫਰੰਟ ਕੈਮਰੇ ਨਾਲ ਕਰਦੇ ਆ ਯਾਰ, ਇੱਦਾਂ ਗੱਡੀ ਨਹੀਂ ਚੱਲ ਰਹੀ ਆਪਣੇ ਟਰੈਕਟਰ ਦੀ, ਠੀਕ ਹੈ। ਤੇ ਬਾਕੀ ਕਰਦੇ ਆ ਸਾਫ਼ ਸਫਾਈ, ਪਿਛਲੀ ਸਫਾਈ ਕਰਨੀ ਹੈ ਇਹਦੀ, ਠੀਕ ਹੈ। ਤੇ ਵੀਡੀਓ ਬਣ ਨਹੀਂ ਰਹੀਆਂ, ਚਲੋ ਕਈ ਵਾਰ ਕੋਈ ਹੁੰਦਾ ਕੋਈ ਇਹੋ ਜਿਹਾ ਕਾਲੀ ਜੀਭ ਵਾਲਾ ਤੇ ਨਹੀਂ ਬਣਦੀਆਂ, ਚੱਲ ਕੋਈ ਨਹੀਂ, ਬਣ ਜਾਣ। ਤੇ ਮਿਹਨਤ ਕਦੇ ਖਾਲੀ ਨਹੀਂ ਜਾਂਦੀ ਹੁੰਦੀ ਕਦੇ ਵੀ, ਠੀਕ ਆ ਨਾ, ਕਦੇ ਮਿਹਨਤ ਖਾਲੀ ਨਹੀਂ ਜਾਂਦੀ। ਹੱਸਣ ਹੁੱਸਣ ਨਾਲ ਕੁਛ ਨਹੀਂ ਫਰਕ ਪੈਂਦਾ, ਹੱਸਣ ਨਾਲ ਤਾਂ ਕੰਮ ਚੜ੍ਹਦੀ ਹੈ ਗੁੱਡੀ। ਬਥੇਰੇ ਬੈਠੇ ਭਰਾਵਾ ਜ਼ੋਰ ਲਾਉਣ ਨੂੰ, ਤੇ ਆਪਣਾ ਤਾਂ ਕੰਮ ਚੱਲੀ ਜਾਣਾ। ਮੈਂ ਤਾਂ ਜਿੱਦਾਂ ਬੋਲਾਂ ਮੈਂ ਉੱਦਾਂ ਹੀ ਕੰਮ ਠੀਕ ਰਹਿਣਾ, ਠੀਕ ਹੈ ਨਾ। ਜੇ ਬੋਲਾਂਗੇ ਤਾਂ ਹੀ ਅੱਗੇ ਆਵਾਂਗੇ, ਐਵੇਂ ਤਾਂ ਆਉਂਦੇ ਨਹੀਂ ਗੇ।
ਬਾਕੀ ਮਿੱਤਰੋ, ਅੱਜ ਮੈਂ ਕਹਿਣਾ ਬੋਲ ਕੇ ਬਣਾ ਦਈਏ ਨਾ, ਕੋਈ ਨਾਲ ਦੱਸ ਕੇ ਟਰੈਕਟਰ ਬਾਰੇ। ਅੱਜ ਆਪਾਂ ਬੋਲ ਕੇ ਬਣਾ ਦਿੰਦੇ ਹਾਂ, ਠੀਕ ਹੈ। ਜੇ ਤੁਹਾਨੂੰ ਚੰਗੀ ਲੱਗੀ, ਕਿਉਂਕਿ 10 ਜਣਿਆਂ ਨੇ ਵੇਖ ਲਈ ਵਾਧੂ ਆ, ਹੋਰ ਤਾਂ ਕੀ ਆ ਨਾ, ਹੋਰ ਤਾਂ ਆਪਾਂ ਉਮੀਦ ਬਾਹਲੀ ਰੱਖਦੇ ਨਹੀਂ, 10 ਜਣੇ ਦੇਖ ਲੈਣ ਵਾਧੂ ਆ। ਤੇ ਕੋਈ ਥੋਟ ਨਹੀਂ ਆ ਰਿਹਾ ਯਾਰ ਦਿਮਾਗ 'ਚ, ਕੀ ਬੋਲਣਾ ਕੀ ਨਹੀਂ ਬੋਲਣਾ ਇੱਕਦਮ। ਚਲੋ ਜਿੱਦਾਂ ਦੀ ਵੀ ਆਪਣੀ ਵੀਡੀਓ ਬਣੀ ਹੈ ਨਾ, ਤੇ ਚੌੜੇ ਟਾਇਰ ਕਰ ਲਏ ਓਏ ਤੂੰ, ਚੌੜੇ ਟਾਇਰ ਕਰ ਲਏ ਬਈ, ਚੌੜੇ ਟਾਇਰ ਕਰ ਲਏ ਨਾ, ਅਸੀਂ ਕੀਤੇ ਆ, ਅਸੀਂ ਚੌੜੇ ਟਾਇਰ ਕੀਤੇ ਆ। ਤੇ ਬਾਕੀ ਆਪਾਂ ਉੱਪਰ ਬੈਠ ਕੇ ਦੱਸਦੇ ਹਾਂ ਤੁਹਾਨੂੰ ਗੱਲਾਂ, ਹੈ ਨਾ, ਵੀ ਅੱਜ ਕੋਈ ਹੁਣ ਗੱਲ ਤਾਂ ਨਹੀਂ ਰਹੀ ਐਵੇਂ ਤੁਹਾਨੂੰ ਆਖੀ ਆਹ ਕਰ ਰਹੇ ਹਾਂ ਆਪਾਂ, ਆਹ ਕਰ ਰਹੇ ਹਾਂ। ਤੇ ਆਪਾਂ ਬੈਠ ਚੁੱਕੇ ਹਾਂ ਟਰੈਕਟਰ ਦੇ ਉੱਪਰ, ਠੀਕ ਆ। ਇੱਕ ਤਾਂ ਹੱਥ 'ਚ ਫੜਨਾ ਕਰਨਾ ਔਖਾ ਲੱਗਦਾ ਯਾਰ, ਡਿੱਗ ਨਾ ਪਵੇ। ਤੇ ਬਾਕੀ ਮਿੱਤਰੋ ਦੇਖ ਸਕਦੇ ਆ, ਤੇ ਮੀਟਰ ਆਪਾਂ ਚੈੱਕ ਕਰਾ ਦਿੰਦੇ ਆ ਫਰੰਟ ਕੈਮਰਾ ਲਾ ਕੇ, ਠੀਕ ਹੈ। ਫਰੰਟ ਕੈਮਰਾ ਲਾਉਣੇ ਆ। ਤੇ ਵੀਡੀਓ ਤਾਂ ਕੁਝ ਖਾਸ ਬਣ ਨਹੀਂ ਰਹੀਆਂ ਯਾਰ, ਕੋਈ ਚੱਕਰ ਪੈ ਰਿਹਾ। ਚੱਲ ਕਰ ਲਓ ਭਰਾਵੋ ਜੀ ਨੇ ਕੁਛ ਕਰਨਾ ਨਾ। ਬਾਕੀ ਐਂ ਕੌਣ ਕਿਸੇ ਦਾ ਕਰ ਦੂ, ਕਰ ਵੀ ਦਊ ਤਾਂ ਕੁਛ ਨਹੀਂ ਹੋਣ ਲੱਗਾ, ਪਿੱਛੇ ਰਹਿ ਜਾਣਗੀਆਂ ਸਾਰਾ ਕੁਛ, ਮੇਰੇ ਤੱਕ ਨਹੀਂ ਪਹੁੰਚਦੀ ਕੋਈ ਚੀਜ਼, ਮੈਨੂੰ ਪਤਾ, ਠੀਕ ਹੈ ਨਾ ਸਭ। ਤੇ ਬੇਸ਼ੱਕ ਮੈਂ ਹੁਣ ਬੋਲ ਕੇ ਹੀ ਪਾ ਸਕਦਾ, ਪਰ ਆਪਾਂ ਫਰੰਟ ਕੈਮਰਾ ਲਾਉਣੇ ਆ। ਗੱਲ ਕੁਛ ਹੋਰ ਸੀ ਪਰ ਦੱਸਣੀ, ਪਰ ਰਹਿਣ ਦਈਏ, ਰਹਿਣ ਦਈਏ ਨਾ। ਤੇ ਵੀਡੀਓ ਬਣਨੀਆਂ ਨਹੀਂ, ਅੱਜ ਸਮਾਂ ਲੱਗਾ, ਅੱਜ ਖੇਤ ਗਿਆ ਸੀ ਥੋੜ੍ਹਾ ਚਿਰ, ਉਹਦੇ ਨਾਲ ਹੀ ਕੰਮ ਹੋ ਗਿਆ। ਮੈਂ ਸੋਚੀ ਤਾਂ ਹੋਰ ਸੀ ਗੱਲ, ਪਰ ਹੋ ਨਹੀਂ ਸਕੀ। ਤੇ ਆ ਜਾਓ ਮਿੱਤਰੋ, ਆਪਾਂ ਫਰੰਟ ਕੈਮਰਾ ਕਰਕੇ ਬਾਹਲਾ ਟਾਈਮ ਨਾ ਖਰਾਬ ਕਰੀਏ। ਮਿੱਤਰੋ, ਕਰ ਲਿਆ ਆਪਾਂ ਫਰੰਟ ਕੈਮਰਾ, ਠੀਕ ਆ। ਤੇ ਤੁਹਾਨੂੰ ਮੀਟਰ ਮੂਟਰ ਚੈੱਕ ਕਰਾ ਦਿੰਦੇ ਹਾਂ, ਦੇਖ ਸਕਦੇ ਹੋ ਇਹਦੇ ਮੀਟਰ ਹਿੱਲੇ ਫਿਰਦੇ ਆ, ਆਹ ਤਾਂ ਹਿੱਲਿਆ ਫਿਰਦਾ, ਬਾਕੀ ਸਾਰੇ ਸੈੱਟ ਹੈ। ਤੇ ਇਹਦੇ ਮੀਟਰ ਵੀ ਦੇਖ ਸਕਦੇ ਹੋ ਕਿੰਨਾ ਚੱਲਿਆ ਇਹ, 34 6 38 ਆ ਉਹਦਾ ਪਿੱਛੇ, ਹੈ ਨਾ, ਮਤਲਬ 34 ਘੰਟੇ ਹੈ, 638। ਠੀਕ ਹੈ। ਤੇ ਇੱਧਰ ਆ ਗਈ ਮਗਲੈਲ ਮਗਲੂਲ ਵਾਲੀ, ਆਪਾਂ ਦਾ ਪਤਾ ਨਹੀਂ, ਮੇਰੀ ਸੂਈ ਤਾਂ ਚੱਲੀ ਚੁੱਲੀ ਨਹੀਂ, ਠੀਕ ਹੈ, ਮੈਨੂੰ ਤਾਂ ਪਤਾ ਨਹੀਂ ਇਹ ਕਿੱਥੇ ਕਿਵੇਂ ਵਰਕ ਕਰਦੀ ਹੈ। ਇਹ ਆਪਾਂ ਅਲਟੀਨੇਟਰ 'ਤੇ ਲਾ ਛੱਡੀ, ਅਲਟੀਨੇਟਰ ਦਾ ਕਰੰਟ ਦੱਸਦੀ ਹੈ। ਇਹ ਇੱਧਰ ਨੂੰ ਜਾਂਦੀ ਹੈ, ਇੱਧਰ ਨੂੰ ਨਹੀਂ ਜਾਂਦੀ। ਅਲਟੀਨੇਟਰ ਜੇ ਚੱਲ ਪੈਂਦਾ ਇੱਧਰ ਹੋ ਜਾਂਦੀ ਸੀਗੀ ਅੱਗੇ ਤਾਂ, ਹੁਣ ਤੇ ਅਲਟੀਨੇਟਰ ਯਾਰ ਕਰੰਟ ਨਹੀਂ ਕੱਢ ਰਿਹਾ, ਠੀਕ ਆ। ਤੇ ਬਾਕੀ ਆ ਰਹੀ ਆਪਣੀ ਬੰਦ ਕਰਨ ਵਾਲੀ, ਠੀਕ ਹੈ। ਇਹ ਵੀ ਜੁਗਾੜ ਲਾਇਆ ਹੋਇਆ ਅੰਦਰ ਉੱਧਰਲੇ ਪਾਸੇ ਦਾ। ਇਹ ਰਹੀ ਸੈਲਫ, ਆਹ ਰਹਿ ਗਿਆ ਗਰਮ ਵਾਲੀ ਸੂਈ ਆਪਣੀ, ਠੀਕ ਹੈ। ਚੱਲਦੀ ਹੈ ਇਹ ਵੀ, ਇਹ ਵੀ ਚੱਲਦੀ, ਉਹ ਵੀ ਚੱਲਦੀ ਹੈ। ਤਾਰ ਹੈ ਨਹੀਂ ਉਹਦੀ, ਕੱਢਤੀ ਸੀਗੀ ਤਾਰ, ਕਹਿੰਦੇ ਜਦੋਂ ਬੈਟਰੀ ਧਰਾਈ ਸੀ ਆਪਾਂ, ਵੀ ਹੋ ਸਕਦਾ ਬੈਟਰੀ ਸੜ ਸਕਦੀ ਹੈ, ਤਾਰ ਦੇ ਉੱਤੇ ਰਬੜ ਹੈ ਨਹੀਂ ਸੀਗੀ, ਇਸੇ ਲਈ ਆਪਾਂ ਲਾਹਤੀ ਸੀ, ਸੁੱਟਤੀ ਸੀ ਜਾਂ ਕਢਾ ਤੀ ਪਤਾ ਨਹੀਂ ਕਿਵੇਂ। ਨਹੀਂ ਤਾਂ ਮੈਨੂੰ ਬਹੁਤ ਸ਼ੌਂਕ ਹੈ ਜਦੋਂ ਟਰੈਕਟਰ ਚੱਲਦੀ ਹੁੰਦੀ, ਕਿੰਨੀ ਰੇਸ 'ਤੇ ਚੱਲੀ ਜਾਂਦਾ ਸੂਈ, ਬਹੁਤ ਸ਼ੁਰੂ ਤੋਂ ਸੀਗਾ, ਠੀਕ ਆ। ਅਤੇ ਬਾਕੀ ਥੋੜ੍ਹੀ ਜਿਹੀ ਹੁਣ ਕਰ ਲੈਂਦੇ ਹਾਂ ਗੱਲ। ਅਤੇ ਆਪਣੀ ਟੈਂਕੀ ਫੁੱਲ ਭਰੀ ਹੈ ਮਿੱਤਰੋ, ਠੀਕ ਹੈ। ਟੈਂਕੀ ਫੁੱਲ ਹੀ ਰਹਿੰਦੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਐਵੇਂ ਕਰੀ ਜਾਂਦਾ, ਤੇਲ ਕੁਛ ਵੀ ਹੈ ਨਹੀਂ ਇਹ 'ਚ, ਹੈ ਨਾ। ਟੈਂਕੀ ਫੁੱਲ ਭਰੀ ਹੈ ਕਹਿੰਦੇ, ਟੈਂਕੀ ਫੁੱਲ ਭਰੀ ਹੈ। ਤੁਹਾਨੂੰ ਮਤਲਬ ਚਲਾ ਕੇ ਵੀ ਦਿਖਾਤਾ, ਠੀਕ ਆ। ਬਿਨਾਂ ਸਲੈਂਸਰ ਤੋਂ ਆਪਾਂ ਖੇਤ ਲੈ ਕੇ ਗਏ ਸੀਗੇ, ਠੀਕ ਆ, ਉੱਥੇ ਆਪਾਂ ਸਲੈਂਸਰ ਕੱਸਿਆ। ਅਤੇ ਬਾਕੀ ਕੀ ਦੱਸੀਏ ਹੁਣ ਤੁਹਾਨੂੰ ਮਿੱਤਰੋ, ਕੋਈ ਗੱਲ ਆ ਨਹੀਂ ਰਹੀ। ਬਹੁਤ ਔਖਾ ਹੋ ਰਿਹਾ ਯਾਰ, ਪਤਾ ਨਹੀਂ ਅੱਜ ਆਹ ਸਮੇਂ ਦੇ ਵਿੱਚ ਆ ਕੇ ਨਾ ਬੰਦੇ ਨੂੰ ਕਾਮਯਾਬ ਹੋਣਾ ਬਹੁਤ ਔਖਾ ਹੋ ਰਿਹਾ ਇਸ ਟਾਈਮ YouTube 'ਤੇ। ਕੋਈ ਨਵਾਂ ਕੰਟੈਕਟ ਨਹੀਂ ਬਣ ਰਿਹਾ ਕੋਈ, ਹੈ ਨਾ। ਅਤੇ ਚਲੋ ਜਿੱਦਾਂ ਦੇ ਬਣਨਗੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਆਪਾਂ ਤੁਹਾਨੂੰ ਦਿਖਾਇਆ ਸਾਰਾ ਕੁਝ ਚਲਾ ਕੇ, ਏਅਰ ਕਲੈਂਟਰ ਖੋਲ੍ਹ ਕੇ ਦਿਖਾ ਤਾ ਤੁਹਾਨੂੰ ਮਿੱਤਰੋ, ਠੀਕ ਹੈ। ਨਾਲੇ ਆਪਣੀ ਹੋ ਗਈ ਸਫਾਈ ਉਹਦੀ, ਉਹਦਾ ਮਤਲਬ ਅੱਧਾ ਕੁ ਫਰਕ ਪੈ ਗਿਆ ਸੀ, ਅੱਧਾ ਕੁ ਰਹਿੰਦਾ। ਜੇ ਸਾਰਾ ਹੀ ਸਫਾਈ ਹੋ ਜਾਂਦੀ ਉਦੋਂ ਵੀ ਸਿਰਾ ਲੱਗ ਜਾਣਾ। ਅਤੇ ਬਸ ਥੋੜ੍ਹਾ ਚਿਰ ਹੋਰ, ਜਦੋਂ ਆਪਣਾ ਮੋਨੀਟਾਈਜ਼ਰ ਹੋ ਗਿਆ ਚੈਨਲ, ਉਹਨੇ ਬਦਲ ਦੇਣਾ, ਆਹ ਦੂਸਰਾ ਲਾਵਾਂਗੇ ਯਾਰ ਜੁਗਾੜ ਲਾ ਕੇ, ਠੀਕ ਹੈ। ਜਿੰਨਾ ਕੁ ਚਿਰ ਚੱਲਿਆ ਆਪਣਾ ਕੰਮ ਵਧੀਆ। ਮੈਨੂੰ ਸੋਹਣਾ ਨਹੀਂ ਲੱਗ ਰਿਹਾ ਇਹ ਜਮਾਂ ਹੀ, ਉਵੇਂ ਵਧੀਆ ਸੋਹਣਾ ਲਾਹ ਕੇ ਸੋਹਣਾ ਲੱਗਦਾ ਵਧੀਆ, ਨਾਲੇ ਉੱਤੇ ਕੰਬਲ ਕੁੰਬਲ ਪੈ ਜਾਂਦਾ ਅਤੇ ਢਕਿਆ ਜਾਂਦਾ, ਐਂ ਲੋਟ ਨਹੀਂ ਆਉਂਦਾ ਵੀ, ਉਵੇਂ ਸੌਖਾ ਵੀ ਨਾਲੇ ਪਾਉਣਾ। ਅਤੇ ਬਾਕੀ ਮੂਹਰਲੇ ਟਾਇਰ ਵੀ ਆਪਾਂ ਕਦੋਂ ਦੇ ਚੌੜੇ ਕਰ ਛੱਡੇ, ਉਹ ਆਪਾਂ ਵੀਡੀਓ ਬਣਾਈ ਨਹੀਂ ਸੀ ਉਦੋਂ, ਜਦੋਂ ਆਪਾਂ ਮੂਹਰਲੇ ਟਾਇਰ ਚੈਨਲ ਮਤਲਬ ਟਾਇਰ ਪੁੱਠੇ ਕੀਤੇ ਸੀਗੇ, ਉਸ ਤੋਂ ਬਾਅਦ ਆਪਾਂ ਚੈਨਲ ਬਣਾ ਤਾ ਸੀ ਇਹਦਾ। ਅਤੇ ਪਹਿਲੀ ਵੀਡੀਓ ਇਹਦੀ ਜਿਹੜੀ ਸੀਗੀ 466 ਹੋਈ ਸੀ ਸ਼ਾਰਟ, ਇਹਦਾ ਪਹਿਲਾ ਸ਼ਾਰਟ, ਜਦੋਂ ਪਹਿਲੀ ਵੀਡੀਓ ਪਾਈ ਚੈਨਲ 'ਤੇ ਆਪਾਂ eicher 241 wale ਮਤਲਬ ਚੈਨਲ 'ਤੇ ਆਪਣੇ 'ਤੇ ਇਸ 'ਤੇ। ਉਸ ਤੋਂ ਕੰਮ ਮੈਂ ਮੁੜ ਕੇ ਸ਼ਾਰਟ ਦਾ ਹੀ ਕੀਤਾ, ਮੈਨੂੰ ਤਾਂ ਲੱਗਦਾ 1.5 ਸਾਲ ਲੱਗਦਾ, 1.5 ਸਾਲ ਸ਼ਾਰਟ ਕਰਕੇ ਉਹਦੇ ਵਿੱਚ ਮੈਨੂੰ ਸਬਸਕ੍ਰਾਈਬਰ ਬਹੁਤ ਘੱਟ ਮਿਲੇ, ਵਿਊ ਆ ਰਹੇ ਸੀਗੇ। ਹੁਣ ਵੀ ਵਿਊ ਹੁਣ 2000 ਹੋ ਜਾਂਦਾ ਮਤਲਬ ਆਰਾਮ ਨਾਲ ਆਪਣਾ। ਅਤੇ ਬਾਕੀ ਹੈ ਨਾ ਵੀ ਹੌਲੀ ਹੌਲੀ ਕਰਦੇ ਕਰਦੇ ਆਪਾਂ ਵੀ ਅੱਗੇ ਵੱਧ ਗਏ। ਜੇ ਜਦੋਂ ਆਪਾਂ ਸ਼ਾਰਟ ਪਾਇਆ ਸੀ ਪਹਿਲਾਂ, ਉਦੋਂ ਕਿਤੇ ਆਪਾਂ ਵੱਡੀ ਲੌਂਗ ਵੀਡੀਓ ਪਾਉਂਦੇ, ਅੱਜ ਨੂੰ ਕੰਮ ਕਿੱਥੇ ਹੋਣਾ ਸੀ, ਹੈ ਨਾ। ਅਤੇ ਹੁਣ ਗਰਮੀ ਆ ਗਈ, ਨਾਲੇ ਵਧੀਆ ਕੋਈ ਵੀਡੀਓ ਬਣ ਜਾਇਆ ਕਰੂਗੀ। ਠੰਡ 'ਚ ਪਤਾ ਨਹੀਂ ਕੀ ਗੱਲ, ਹੱਥ ਪੈਰ ਹੀ ਨਹੀਂ ਤੁਰਦੇ ਉਹ ਤਾਂ। ਅਤੇ ਇੱਕ ਯਾਰ ਥੋੜ੍ਹਾ ਜਿਹਾ ਡੀਜ਼ਲ ਮਾਰ ਰਿਹਾ, ਘਰੋਂ ਮੈਂ ਪੈਸੇ ਲੈਣੇ ਨਹੀਂ 1 ਰੁਪਈਆ ਵੀ, ਜੇ ਡੀਜ਼ਲ ਕਹਾਂ ਬਸ ਜਿਹੜਾ ਪਵਾ ਆਉਂਦੇ ਉਹੀ ਠੀਕ ਹੈ। ਉਵੇਂ ਡੰਗਾ ਲੈ ਜਾਂਦਾ ਮੈਂ, ਆਪਦੀ ਮਿਹਨਤ 'ਤੇ ਚਾਹੀਦਾ ਮੈਨੂੰ ਪੈਸਾ, ਅਤੇ ਜਿਹਦੇ ਵਿੱਚ ਡੀਜ਼ਲ ਪਾਵਾਂ, ਆਪਦੀ ਮਿਹਨਤ 'ਤੇ ਚਾਹੀਦੇ ਮੈਨੂੰ। ਨਹੀਂ ਤਾਂ ਆਪਾਂ ਕਿੱਦਾਂ ਦਾ ਕਰਨ ਦੇ ਨਾ ਬਾਪੂ ਨੇ ਜਿੱਦ ਜੁੱਦ ਕਰਕੇ, ਜਿੱਦ ਕਰਕੇ ਕੀ ਕਮਾਉਣੀ ਆ, ਪਤਾ ਹੀ ਆ ਆਪ ਨੂੰ ਕਿੰਨੀ ਕੁ ਆਮਦਨ ਹੈ ਨਾ। ਅਤੇ ਜਿੱਦ ਜੁੱਦ ਹੁਣ ਗਈਆਂ ਪਰਾਂ। ਅਤੇ ਬਸ ਮੈਂ ਜਦੋਂ ਹੁਣ ਮੈਂ ਬਾਹਰ ਅੰਦਰ ਨਿਕਲਦਾ, ਮੇਰੇ ਦਿਮਾਗ 'ਚ ਪਤਾ ਨਹੀਂ ਕਿ ਇੱਕ ਚੀਜ਼ ਵੱਜ ਰਹੀ ਹੈ ਵੀ ਜਦੋਂ ਕੋਈ ਮੈਨੂੰ ਮਿਲਦਾ, ਪਤਾ ਨਹੀਂ ਕਿਉਂ ਹੱਸਦਾ ਨਾ ਮੇਰੀਆਂ, ਮਤਲਬ ਫਿਰ ਮੈਨੂੰ ਐਂ ਲੱਗਦਾ ਵੀ ਇਹਦੇ ਤੱਕ ਵੀਡੀਓ, ਮਤਲਬ ਕਿ ਇਹਦੇ ਤੱਕ, ਬੰਦੇ ਤੱਕ ਵੀਡੀਓ ਪਹੁੰਚ ਗਈ ਹੈ ਵੀ ਜਿਹੜਾ ਇਹ ਹੱਸ ਰਿਹਾ ਨਾ। ਚਲੋ ਉਹਦੀ ਸੋਚਣੀ, ਉਹਦੀ ਦੇਖਣੀ ਹੈ ਨਾ ਕਿੱਦਾਂ ਦੀ। ਅਤੇ ਬਾਕੀ ਇੱਕ ਚੀਜ਼ ਹੋਰ ਦੱਸ ਦੇਣਾ, ਜੋ ਇੱਥੇ ਚੱਲ ਰਿਹਾ ਆਪਣੇ ਹੁਣ ਵੀਡੀਓ ਤੁਹਾਡੇ ਇੰਸਟਾਗ੍ਰਾਮ 'ਤੇ ਵੀ ਆ ਰਹੀਆਂ ਹੋਣਗੀਆਂ, ਹੈ ਨਾ, ਮੋਦੀ ਬਾਰੇ ਵੀ ਬਾਹਰ ਅਮਰੀਕਾ 'ਚ ਕੀ ਹੋ ਚੱਲਿਆ।